ਸਮਰਾਲਾ ਦੇ ਨਜ਼ਦੀਕ ਪੈਂਦੇ ਪਿੰਡ ਕੁੱਬੇ ਵਿਖੇ ਦੇਰ ਰਾਤ ਅਗਿਆਤ ਵਿਅਕਤੀਆਂ ਵੱਲੋਂ ਸਕੂਲ ਦੇ ਨਾਲ ਲੱਗਦੇ ਘਰ ਉੱਤੇ ਰੋੜਿਆਂ ਤੇ ਕੱਚ ਦੀ ਬੋਤਲਾਂ ਨਾਲ ਹਮਲਾ ਕੀਤਾ ਗਿਆ। ਘਰ ਦੇ ਮੈਂਬਰ ਬਲਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਘਰ ਉੱਤੇ ਰਾਤ ਦਸ ਵੱਜ ਕੇ ਦਸ ਮਿੰਟ ਵਜੇ ਦੇ ਕਰੀਬ ਸਾਰੇ ਪਿੰਡ ਵਿੱਚ ਲਾਈਟ ਗਈ ਹੋਈ ਸੀ। ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਉੱਤੇ ਅਚਾਨਕ ਹਮਲਾ ਕਰ ਦਿੱਤਾ ਗਿਆ। ਸਾਰੇ ਨਗਰ ਵਾਸੀ ਹੀ ਆਪਣੇ ਆਪਣੇ ਘਰਾਂ ਵਿੱਚ ਸਨ। ਉਹਨਾਂ ਕਿਹਾ ਕਿ ਸਾਡੀ ਕਿਸੇ ਨਾਲ ਲਾਗ ਡਾਟ ਵੀ ਨਹੀਂ, ਤਾਂ ਵੀ ਸਾਡੇ ਉੱਤੇ ਹਮਲਾ ਕੀਤਾ ਗਿਆ। ਉਹਨਾਂ ਦੱਸਿਆ ਕਿ ਅਸੀਂ ਘਰ ਵਿੱਚ ਤਿੰਨ ਜੀਅ ਹਾਂ ਅਤੇ ਉਹਨਾਂ ਦਾ ਇੱਕ ਬੇਟਾ ਅਮਰੀਕਾ ਵਿੱਚ ਟਰੱਕ ਡਰਾਈਵਰ ਦਾ ਕੰਮ ਕਰਦਾ ਹੈ। ਉੱਥੇ ਹੀ ਪਿੰਡ ਦੇ ਸਰਪੰਚ ਕਰਨਪਾਲ ਸਿੰਘ ਨੇ ਦੱਸਿਆ ਕਿ ਦੇਰ ਰਾਤ ਦਸ ਵੱਜ ਕੇ ਦਸ ਕੁ ਮਿੰਟ ਤੇ ਇਸ ਘਰ ਵਿੱਚੋਂ ਫੋਨ ਆਇਆ ਕਿ ਅਗਿਆਤ ਵਿਅਕਤੀਆਂ ਵੱਲੋਂ ਉਹਨਾਂ ਦੇ ਘਰ ਉੱਤੇ ਹਮਲਾ ਕੀਤਾ ਗਿਆ ਹੈ। ਜਦੋਂ ਆ ਕੇ ਦੇਖਿਆ ਤਾਂ ਇਸ ਘਰ ਦੀ ਭੰਨ-ਤੋੜ ਹੋਈ ਹੋਈ ਸੀ ਅਤੇ ਕੱਚ ਦੀਆਂ ਬੋਤਲਾਂ ਦੇ ਨਾਲ-ਨਾਲ ਰੋੜੇ ਵੱਟੇ ਵੀ ਪਏ ਸਨ। ਉੱਥੇ ਹੀ ਮੌਕੇ ਤੇ ਪਹੁੰਚੇ ਥਾਣਾ ਮੁਖੀ ਸਮਰਾਲਾ ਹਰਵਿੰਦਰ ਸਿੰਘ ਨੇ ਦੱਸਿਆ ਕਿ ਰਾਤ ਬਾਰਾਂ ਵਜੇ ਦੇ ਕਰੀਬ ਇੱਕ ਸੌ ਬਾਰਾਂ ਨੰਬਰ ਤੇ ਇੱਕ ਫੋਨ ਕਾਲ ਆਈ, ਜਿਸ ਵਿੱਚ ਦੱਸਿਆ ਗਿਆ ਕਿ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਤੇ ਹਮਲਾ ਕਰ ਦਿੱਤਾ ਗਿਆ ਹੈ। ਅਸੀਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜੋ ਵੀ ਗੱਲ ਸਾਹਮਣੇ ਆਵੇਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਹਾਂ, ਮੇਰਾ ਨਾਮ ਦਲਜੀਤ ਕੌਰ ਹੈ ਜੀ।
ਤੇ ਕੀ ਮਾਮਲਾ ਜਿਹੜਾ, ਕੀ ਹਮਲਾ ਹੋਇਆ ਤੁਹਾਡੇ ਘਰ ਤੇ?
ਇਹ ਕੁਛ ਨਹੀਂ ਪਤਾ ਸਾਨੂੰ ਵੀਰ ਜੀ ਵੀ ਇਹ ਰਾਤ ਦਸ ਵੱਜ ਕੇ ਦਸ ਮਿੰਟ ਤੇ ਸਾਡੇ ਘਰ ਤੇ ਹਮਲਾ ਹੋਇਆ। ਪਿੰਡ ਦੇ ਵਿੱਚ ਲਾਈਟ ਹੈ ਨਹੀਂ ਸੀਗੀ ਤੇ ਅਸੀਂ ਤਾਂ ਆਪਦੇ ਅੰਦਰ ਵੜੇ ਹੋਏ ਸੀਗੇ, ਸਾਰਾ ਨਗਰ ਹੀ ਆਪਣੇ ਆਪਣੇ ਅੰਦਰ ਸੀਗਾ ਤੇ ਇਹ ਅਣਪਛਾਤੇ ਆਦਮੀ ਆ ਬੰਦੇ ਆਏ ਤੇ ਸਾਡੇ ਘਰ ਤੇ ਹਮਲਾ ਕਰਤਾ ਉਹਨਾਂ ਨੇ ਆ ਕੇ।
ਕੀ ਲੱਗਦਾ ਹਮਲਾ ਕਿਉਂ ਕੀਤਾ ਜੀ ਉਹਨੇ ਤੁਹਾਡੇ ਘਰ ਤੇ?
ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਜੀ। ਸਾਡਾ ਤਾਂ ਪਿੰਡ ਦੇ ਵਿੱਚ ਨਾ ਕਿਸੇ ਨਾਲ ਵੈਰ, ਨਾ ਕੋਈ ਦੁਸ਼ਮਣੀ, ਸਾਡਾ ਕਿਸੇ ਨਾਲ ਕੋਈ ਰੰਜਿਸ਼ ਵੀ ਹੈ ਨਹੀਂ ਗੀ। ਸਾਡਾ ਅਮ, ਕਿਸੇ ਨਾਲ ਕੋਈ ਇਦਾਂ ਦਾ ਹੈ ਨਹੀਂਗਾ ਵੀ ਕੋਈ ਝਗੜਾ ਵਾ।
ਕੋਈ ਤੁਹਾਨੂੰ ਫੋਨ ਆਇਆ ਹੋਵੇ ਜਾਂ?
ਨਾ ਜੀ, ਕੋਈ ਇਸ ਤਰ੍ਹਾਂ ਦਾ ਕੋਈ ਫੋਨ ਵਗੈਰਾ ਕੁਝ ਨਹੀਂ ਆਇਆ ਜੀ ਸਾਨੂੰ।
ਘਰ ਦੇ ਵਿੱਚ ਕਿੰਨੇ ਜੀ ਹੋ ਜੀ ਤੁਸੀਂ?
ਅਸੀਂ ਘਰ ਦੇ ਵਿੱਚ ਇਸ ਵਕਤ ਤਾਂ ਵੈਸੇ ਅਸੀਂ ਚਾਰ ਜੀ ਹਾਂ, ਇੱਕ ਬੇਟਾ ਮੇਰਾ ਬਾਹਰ ਆ, ਤਿੰਨ ਜੀ ਅਸੀਂ ਉਰੇ ਹਾਂ।
ਬਾਹਰ ਕਿਹੜੀ ਕੰਟਰੀ ਹੈ ਜੀ?
ਹਾਂਜੀ, ਉਹ ਅਮਰੀਕਾ ਦੇ ਵਿੱਚ ਆ।
ਤੇ
ਕੀ ਕੰਮ ਕਰਦੇ ਨੇ?
ਉਹ ਟਰਾਲਾ ਚਲਾਉਂਦਾ ਜੀ।
ਉਰੇ ਕੀ ਕੰਮ ਕਰਦੇ?
ਅਸੀਂ ਉਰੇ ਜੀ ਖੇਤੀ ਕਰਦੇ ਹਾਂ।
ਤੇ ਛੋਟਾ ਬੇਟਾ ਕੀ ਕਰਦਾ ਜੀ? ਛੋਟਾ ਖੇਤੀਬਾੜੀ ਕਰਦਾ?
ਛੋ- ਹਾਂਜੀ, ਛੋਟਾ ਬੇਟਾ ਸਾਡਾ ਪੜ੍ਹਦਾ ਹੈ।
ਉਹ ਪੜ੍ਹਦਾ ਜੀ ਅਜੇ?
ਹਾਂਜੀ।
ਉਹਦੇ ਨਾਲ ਕੋਈ ਕਿਸੇ ਦੀ ਲਾਗ ਡਾਟ ਹੋਵੇ?
ਨਹੀਂ ਜੀ, ਕਿਸੇ ਤਰ੍ਹਾਂ ਦੀ ਕੋਈ ਲਾਗ ਡਾਟ ਨਹੀਂ ਹੈਗੀ ਸਾਡੀ, ਕਿਸੇ ਨਾਲ ਕੋਈ ਵੈਰ ਨਹੀਂ ਹੈ।
ਹੁਣ ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਇਨਸਾਫ ਇਹੀ ਮੰਗਦੇ ਹਾਂ ਵੀ ਜਿਹੜੇ ਦੋਸ਼ੀਆਂ ਨੇ ਸਾਡੇ ਤੇ ਹਮਲਾ ਕਰਿਆ, ਉਹਨਾਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਿਆ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਇਹ ਹਮਲਾ ਹੋਇਆ ਕਿਉਂ।
ਮੇਰਾ ਨਾਮ ਤਰਨਪਾਲ ਸਿੰਘ ਹੈ ਜੀ, ਮੈਂ ਪਿੰਡ ਦਾ ਸਰਪੰਚ ਹਾਂ ਜੀ।
ਉੱਚਾ ਚੱਕ ਲਓ ਵਿੱਕੀ, ਉੱਚਾ ਚੱਕ ਲਓ।
ਤੇ ਕੀ ਮਾ
ਕੀ ਘਟਨਾ ਵਾਪਰੀ ਹੈ ਜੀ ਪਿੰਡ 'ਚ?
ਇਹ ਨਾ ਦਸ ਕੁ ਦਸ ਵੱਜ ਕੇ ਦਸ ਮਿੰਟ 'ਤੇ ਇਹਨਾਂ ਦਾ ਮੈਨੂੰ ਫੋ- ਫੋਨ ਆਇਆ ਅਤੇ ਇਹ ਕਹਿੰਦੇ ਸਾਡੇ ਘਰ ਦੇ ਉੱਤੇ ਹਮਲਾ ਹੋ ਗਿਆ। ਜਦੋਂ ਅਸੀਂ ਆਏ ਅਤੇ ਆਹ ਭੰਨ ਤੋੜ ਹੋਈ ਹੋਈ ਤੀ, ਕੋਈ ਅਣਪਛਾਤੇ ਆਏ ਬੰਦੇ ਅਤੇ ਉਹ ਮਾਰ ਕੇ ਇੱਥੋਂ ਚਲੇ ਗਿਆ ਜੀ। ਅਸੀਂ ਜਮ੍ਹਾਂ
ਕੀ ਲੱਗਦਾ, ਕੋਈ ਪਛਾਣ ਆਈ ਆ?
ਕੌਣ ਕਿਹਨਾਂ ਦਾ ਕੀ ਘਰ ਕਿਹਦਾ ਇਹ?
ਇਹ ਹੈਰੀ ਆ ਮੁੰਡੇ ਦਾ ਨਾਂ ਜੀ, ਇਹ ਅਮਰੀਕਾ 'ਚ ਆ, ਇਹ ਬਾਹਰ ਆ ਜੀ।
ਕੀ ਕੰਮ ਕਰਦਾ ਜੀ? ਉਰੇ ਕੀ ਕੰਮ ਕਰਦੇ ਸੀਗੇ?
ਉਰੇ ਇਹ ਖੇਤੀਬਾੜੀ ਉਹ ਕਰਦੇ ਨੇ ਜੀ।
ਕਿੰਨੇ ਮੈਂਬਰ ਰਹਿੰਦੇ ਨੇ ਜੀ?
ਇਹ ਤਿੰਨ ਜਣੇ ਨੇ ਜੀ, ਇੱਕ ਬੇਟਾ ਹੋਰ ਆ ਉਹਨਾਂ ਦਾ, ਛੋਟਾ ਬੇਟਾ, ਅਤੇ ਮਾਤਾ ਅਤੇ ਉਹਨਾਂ ਦੇ ਡੈਡੀ ਜੀ।
ਘਟਨਾ ਕੀ ਲੱਗਦਾ ਵੀ ਘਟਨਾ ਕਿਸ ਕਾਰਨ ਵਾਪਰੀ ਹੋਊਗੀ?
ਇਹ ਘਟਨਾ ਜੀ ਐਂ ਲੱਗਦਾ ਜੀ ਹੁਣ ਬ- ਇਹਨਾਂ ਦੀ ਕੋਈ ਲੜਾਈ ਵੀ ਨਹੀਂ ਕਿਸੇ ਨਾਲ, ਕੋਈ ਐਂ ਨਹੀਂ ਹੈਗਾ ਵੀ ਕੋਈ ਮ, ਕੋਈ ਰੰਜਿਸ਼ ਹੋਵੇ ਜਾਂ ਕੋਈ ਲੜਾਈ ਝਗੜਾ ਪਹਿਲਾਂ ਹੋਇਆ ਹੋਵੇ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਇਹ ਤਾਂ ਕੋਈ ਮ, ਸਮਝ ਤੋਂ ਬਾਹਰ ਆ ਹੁਣ ਸਿਸਟਮ।
ਇੱਕ ਰਾਤ ਸਾਨੂੰ ਸਾਢੇ ਬਾਰਾਂ ਕੁ ਵਜੇ ਦੇ ਕਾਲ ਇੱਕ ਸੌ ਬਾਰਾਂ ਤੇ ਕਾਲ ਮਸੂਲ ਹੋਈ ਸੀਗੀ ਵੀ ਕੁੱਬੇ ਪਿੰਡ ਦੇ ਵਿੱਚ ਵੀ ਇੱਟਾਂ ਵੱਟੇ ਕਿਸੇ ਘਰ ਦੇ ਵਿੱਚ ਮਾਰ ਕੇ ਗਏ ਨੇ। ਰਾਤ ਹੀ ਇੱਕ ਸੌ ਬਾਰਾਂ ਆ ਗਈ ਸੀ ਤੇ ਅੱਜ ਦਿਨ ਦੇ ਵਿੱਚ ਸਵੇਰੇ ਅਸੀਂ ਆ ਗਏ ਸੀ ਤੇ ਮੌਕੇ ਤੇ ਦੇਖਿਆ ਵੀ ਇਹਨਾਂ ਦਾ ਸ਼ੀਸ਼ੇ ਅੰਦਰਲੇ ਤੇ ਬਾਹਰਲੇ ਟੁੱਟੇ ਹੋਏ ਨੇ। ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਜੀ, ਉਹ ਦੇਖ ਕੇ ਜੋ ਵੀ ਬਣਦੀ ਹੋਗੀ ਅ, ਕਾਰਵਾਈ ਅਮਲ ਚ ਲਿਆ ਦਾਂਗੇ ਜੀ।
ਕੀ ਮੁੱਢਲੀ ਜਾਣਕਾਰੀ ਦੇ ਵਿੱਚ ਕੋਈ ਸਾਹਮਣੇ ਆਇਆ ਜੀ ਕਿਦਾਂ ਵੀ ਇਹਨਾਂ ਦੀ ਕੋਈ ਲਾਗ ਡਾਟ ਵਗੈਰਾ ਹੈਗੀ ਹੈ ਘਰਦਿਆਂ ਦੀ ਕਿਸੇ ਨਾਲ?
ਨਹੀਂ, ਐਵੇਂ ਤਾਂ ਕੁਝ ਨਹੀਂ ਆਇਆ ਜੀ, ਐਵੇਂ ਦੀ ਕੋਈ ਗੱਲਬਾਤ ਨਹੀਂ। ਇਹਨਾਂ ਦੇ ਘਰ ਦੇ ਵਾਰਸਾਂ ਨੂੰ ਗੱਲਬਾਤ ਕੀਤੀ ਆ ਜੀ, ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ, ਨਾ ਲਾਗ ਡਾਟ ਹੈਗੀ ਆ, ਨਾ ਕੋਈ ਹੋਰ ਆ। ਕੋਈ ਵੈਸੇ ਕੋਈ ਮ, ਹੋ ਗਈ ਆ, ਉਹ ਜਾਂਚ ਦਾ ਵਿਸ਼ਾ ਜੀ, ਉਹ ਕਰ ਲਾਂਗੇ ਜੀ ਟ੍ਰੇਸ।